ਹਾਂਜੀ, ਇਟਲੀ ਵਾਲਿਓ, ਕਿਵੇਂ ਹੋ? ਸੈੱਟ ਹੈ ਸਾਰੇ? ਤੇ ਤੁਹਾਡੇ ਨਾਲ ਛੋਟੀ ਜਿਹੀ ਇੱਕ ਇਨਫੋਰਮੇਸ਼ਨ ਸ਼ੇਅਰ ਕਰਨੀ ਸੀਗੀ। ਅੱਜ ਜਿੱਦਾਂ ਮੈਂ ਸੱਤ ਸਾਲ ਬਾਅਦ ਇਟਲੀ ਦੇ ਵਿੱਚ ਪਹਿਲੀ ਵਾਰ sette trenta ਦਾ domanda ਕੀਤਾ, ਠੀਕ ਹੈ ਜੀ। ਪਹਿਲਾਂ ਕਹੀ ਵੀ ਗਏ ਵੀ ਬੰਦੇ domanda ਕਰਿਆ ਕਰੋ sette trenta ਦਾ, ਪਰ ਨਹੀਂ ਕਰਦੇ ਸੀਗੇ। ਚਲੋ, ਉਹਨਾਂ ਨੇ you application ਤੇ ਨੋਟੀਫਿਕੇਸ਼ਨ ਭੇਜਿਆ ਵੀ ਤੁਸੀਂ sette trenta ਦਾ domanda ਕਰੋ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ, ਤੇ ਕੀਤਾ। ਔਰ ਰੋਮਾਨੋ ਆ ਕੇ, ਰੋਮਾਨੋ ਦੀ ਲੋਂਬਰਦੀਆ, ਠੀਕ ਹੈ ਜੀ। ਆ ਜੀ ਗਰੁੱਪ ਦੇ ਸਾਹਮਣੇ ਇੱਧਰ ਕੰਧਾਰੀ ਵਾਲਿਆਂ ਦਾ ਆਫਿਸ ਹੈ। ਥੱਲੇ ਉਤਰ ਕੇ ਜਗਦੀਪ ਦੀਪ ਕੰਸਲਟੇਸ਼ਨ ਵਾਲਿਆਂ ਦਾ, ਕੰਸਲਟਿੰਗ ਵਾਲਿਆਂ ਦਾ ਦਫ਼ਤਰ ਹੈ, ਠੀਕ ਹੈ ਜੀ। ਉੱਥੇ ਜਾ ਕੇ domanda ਕਰਿਆ ਤੇ ਆ ਦੇਖ ਲਓ ਤੁਸੀਂ, ਛੇ ਸੌ ਤੀਹ ਯੂਰੋ ਹੁਣ ਸਰਕਾਰ ਨੇ ਆਪਾਂ ਨੂੰ ਦੇਣਾ, ਠੀਕ ਹੈ ਜੀ। ਛੇ ਸੌ ਤੀਹ ਯੂਰੋ ਬੂਸਤੇ ਪਾ ਕੇ ਜਾ ਜਾਣਾ, ਅਗਲੀ ਵਾਰ ਸਰਕਾਰ ਨੇ ਦੇਣਾ। ਤੇ ਇਹ ਇੱਕ sette trenta ਜਿੱਦਾਂ ਇੱਕ ਲੇਖਾ ਜੋਖਾ ਹੁੰਦਾ ਸਰਕਾਰ ਦਾ, ਤੇ ਇਹਦੇ ਵਿੱਚ ਜਿਹੜਾ ਸਾਡੇ ਕਿੰਨੀ ਵੱਧ ਆਏ ਵੇ ਹੁੰਦੇ ਪੈਸੇ ਜਾਂ ਅਸੀਂ ਦੇਣੇ ਹੁੰਦੇ, ਠੀਕ ਹੈ ਜੀ, ਜਾਂ ਸਰਕਾਰ ਨੇ ਸਾਨੂੰ ਘੱਟ ਦਿੱਤੇ ਹੁੰਦੇ, ਉਹ ਉਹ ਲੇਖਾ ਜੋਖਾ ਬਰਾਬਰ ਹੁੰਦਾ। ਇਹ ਇਹ sette trenta ਤਕਰੀਬਨ ਕਰਨਾ ਚਾਹੀਦਾ। ਕਿਸੇ ਦੀ ਫੈਮਿਲੀ ਹੈ, ਵਾਈਫ ਹੈ ਨਾਲ, ਉਹਦੇ ਨਾਲ ਅਟੈਚ ਹੈ ਜਾਂ ਬੱਚੇ ਹੈ ਜਾਂ ਜਿੱਦਾਂ ਵੀ ਜਿਹੜਾ ਵੀ ਸਿਸਟਮ ਹੈ, ਉਹ ਕਰਨਾ ਚਾਹੀਦਾ ਏ। ਉਹਦੇ ਨਾਲ ਇਹ ਫਾਇਦਾ ਏ, ਤੁਹਾਡੇ ਸਾਰਾ ਕੋਈ ਮੂਲ ਤਾਂ ਨਹੀਂ ਆਉਂਦਾ, ਇੱਕ ਨੰਬਰ ਦੇ ਵਿੱਚ ਹੋ ਜਾਂਦਾ ਕੰਮ, ਠੀਕ ਹੈ ਜੀ। ਜੇ ਕੋਈ ਕਰਨਾ ਚਾਹੁੰਦਾ, ਜੇ ਕੋਈ ਬੈਰਗਮੋ ਜ਼ੋਨੇ ਦੇ ਵਿੱਚ, ਇਹਨਾਂ ਦਾ ਇੱਕ ਦਫ਼ਤਰ ਜ਼ਾਨਿਕਾ ਏ ਤੇ ਦੂਜਾ ਹੈਗਾ ਰੋਮਾਨੋ ਦੇ ਲੋਂਬਰਦੀਆ। ਦੇਖ ਲਓ, ਜੀ ਗਰੁੱਪ ਦਾ ਆਫਿਸ ਹੈ, ਉਹਦੇ ਸਾਹਮਣੇ ਕੰਧਾਰੀ ਵਾਲਿਆਂ ਦਾ ਆਫਿਸ ਤੇ ਨਾਲ ਹੀ ਖੱਬੇ ਹੱਥ ਉਹ ਸਾਹਮਣੇ ਦੀਪ ਕੰਸਲਟਿੰਗ ਵਾਲਿਆਂ ਦਾ, ਠੀਕ ਹੈ ਜੀ, ਦਫ਼ਤਰ ਹੈ। ਤੇ ਇਟਲੀ ਦੀ ਕੋਈ ਇਨਫੋਰਮੇਸ਼ਨ ਲਈ ਫੋਲੋ ਕਰ ਲਓ ਸਾਰੇ ਵੀਰ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।